ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ 'ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜਿਹੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ ਵੀ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜ੍ਹਾ ਸਾਈਕਲ ਤੇ ਵਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਇਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ, ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਕੰਧ ਕੁੰਧ 'ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਇਹ ਚ ਮਾਰਦੇ ਆ ਤੇ ਉੱਥੇ ਉਤਰ ਜਾਂ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ। ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ। ਫਿਰ ਉਹ ਇਕੱਲੇ ਕਾਠੀ ਤੇ ਤਾਂ ਆ ਜਾਂਦਾ। ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਹਾਂ, ਮੈਨੂੰ ਲੈ ਜਾ, ਉਹ ਕਹਿੰਦਾ ਬਾਈ ਐਂ ਕਰ, ਦੇਖ ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ, ਮੈਂ ਮਗਰ ਬਹਿ ਜਾਂਦਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡ ਆਉਂਦੇ ਹਾਂ। ਨਾਭੇ ਤੱਕ ਖਿੱਚਣਾ ਆ ਗਿਆ ਸਾਨੂੰ। ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ 'ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜਿਹੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ ਵੀ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜ੍ਹਾ ਸਾਈਕਲ ਤੇ ਵਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਇਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ, ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਕੰਧ ਕੁੰਧ 'ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਇਹ ਚ ਮਾਰਦੇ ਆ ਤੇ ਉੱਥੇ ਉਤਰ ਜਾਂ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ। ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ।
ਫਿਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਹੈ। ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਆਂ? ਹਾਂ, ਮੈਨੂੰ ਲੈ ਜਾ। ਉਹ ਕਹਿੰਦਾ, ਬਾਈ ਐਂ ਕਰ, ਦੇਖ, ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ, ਮੈਂ ਮਗਰ ਬਹਿ ਜਾਣਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੈ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡ ਆਉਂਦੇ ਹਾਂ। ਨਾਭੇ ਤੱਕ ਖਿੱਚਣਾ ਆ ਗਿਆ ਸਾਨੂੰ।